ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਅੱਜ ਆਪਾਂ ਮੇਰੇ ਪਿੰਡ ਭਾਈ ਰੂਪਾ ਗਿੱਲਾਂ ਦੇ ਗਵਾੜ ਚ ਪਹੁੰਚੇ ਆ। ਆ ਵੀਰਾਂ ਕੋਲ ਤੋਕੜ ਗੱਭਣ ਝੋਟੀ ਆ, ਇਹਦੇ ਬਾਰੇ ਨੌਲੇਜ ਲੈ ਕੇ ਦੱਸਾਂਗੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਇਦਾਂ ਦੀ ਵੀਡੀਓ ਬਣਾਉਣ ਵਾਸਤੇ। ਸੰਪਰਕ ਨੰਬਰ ਹੈਗਾ ਜੀ 9501634323, 9501634323। ਹੁਣ ਆਪਾਂ ਪਹਿਲਾਂ ਝੋਟੀ ਦਾ ਤੋਰਾ ਦਿਖਾਵਾਂਗੇ, ਉਸ ਤੋਂ ਬਾਅਦ ਵੀਰ ਤੋਂ ਐਡਰੈਸ ਪੁੱਛਾਂਗੇ। ਮਾੜੀ ਖੋਲ ਕੇ ਦਿਖਾਓ। ਝੋਟੀ ਮੋਹਰਾ 'ਚ ਪੈਂਦੀ ਆ, ਬਾਕੀ ਥਣ ਲੇਵਾ ਬਹੁਤ ਸੋਹਣਾ ਲੱਗਿਆ ਵਾ। ਮੋੜ ਲਓ, ਮੋੜ ਲਓ। ਥੋੜੀ ਜਿਹੀ ਤਰਿੰਦੀ ਤਾਂ ਹੈਗੀ, ਕੋਈ ਗੱਲ ਨੀ। ਬੰਦ ਇੱਥੇ ਬੰਦ। ਥਣ ਲੇਵਾ ਬਹੁਤ ਸੋਹਣਾ ਲੱਗਿਆ ਦੇਖੋ। ਹਾਂਜੀ ਵੀਰ ਜੀ, ਇੱਥੇ ਸਾਹਮਣੇ ਖੜ ਕੇ ਨਾ ਪਹਿਲਾਂ ਆਪਣਾ ਨਾਮ।
ਨਾਂ ਕੁਲਵੰਤ ਸਿੰਘ, ਜਗਰਾਜ ਸਿੰਘ, ਗਿੱਲਾਂ ਦਾ ਗਵਾੜ।
ਪਿੰਡ?
ਪਿੰਡ ਭਾਈ ਰੂਪਾ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ।
ਤਹਿਸੀਲ?
ਤਹਿਸੀਲ ਫੂਲ।
Mobile number?
Mobile number 98786 42911।
98700 42911।
86 42911। ਹਾਂਜੀ।
ਇਹ ਝੋਟੀ ਆਪਣੀ ਤੋਕੜ ਗੱਭਣ?
ਤੋਕੜ ਗੱਭਣ ਆ ਗਈ।
ਕਿੰਨੇ ਚਿਰ ਦੀ ਸੂਈ ਆ?
4 ਮਹੀਨਿਆਂ ਦੀ ਸੂਈ ਵੀ ਆ, 2 ਮਹੀਨਿਆਂ ਦੀ ਗੱਭਣ।
2 ਮਹੀਨੇ ਹੋ ਗਏ ਬਣੀ ਨੂੰ?
ਹਾਂਜੀ।
ਸੀਮਨ ਦਾ ਪਤਾ ਕਿਹੜਾ ਰਖਾਇਆ ਕੋਈ?
ਨਾ ਜੀ।
ਘਰ ਦੀ ਆਪਣੀ?
ਨਾ, ਲਈ ਸੀ ਮੁੱਲ।
ਮੁੱਲ ਲਈ ਸੀ।
ਹਾਂਜੀ।
ਹੁਣ ਕਿੰਨਾ ਦੁੱਧ ਤਿਆਰ ਹੈ ਇਸ ਟਾਈਮ?
6 ਕਿਲੋ ਦੇਊਗੀ, ਦੋਨੇ ਡੰਗ ਚੋ ਕੇ ਦੇ, ਚਾਰ ਤੇ ਮਿਲਦੀ ਹੈ।
ਬੱਚਾ ਹੈ ਨਹੀਂ?
ਬੱਚਾ ਹੈ ਨਹੀਂ।
ਚਾਰ ਤੇ ਮਿਲਦੀ ਹੈ।
ਹਾਂਜੀ।
ਦੇਖੋ ਜੀ, ਚਾਰ ਤੇ ਮਿਲਦੀ ਹੈ, ਬੱਚਾ ਵੀਰ ਕਹਿੰਦੇ ਹੈ ਨਹੀਂ ਗੀ, ਹੈ ਨਹੀਂਗਾ।
ਨਹੀਂ।
ਬਾਕੀ ਥਣ ਲੇਵਾ ਬਾਕਮਾਲ ਲੱਗਿਆ ਜੀ, ਚਾਰੇ ਥਣ ਆ ਤੇ ਲੇਵਾ ਜਿੰਨਾ ਅੱਗੇ ਨੂੰ ਆ ਉਦੋਂ ਦੁੱਗਣਾ ਪਿੱਛੇ ਨੂੰ ਆ। ਮੋਹਰਾ 'ਚ ਪੈਂਦੀ ਆ, ਥੋੜੀ ਵਾਲ ਚਿੱਟੇ ਆ ਪੂਛ ਦੇ ਵਿੱਚ, ਸਿੰਗਲ ਹੱਡੀ ਦੀ ਆ, ਪਤਲੀ ਪੂਛ ਦੀ ਆ, ਪਤਲੇ ਪਿੰਡੇ ਦੀ ਆ। ਆਹ ਥਣ ਦੇਖੋ ਤੁਸੀਂ, ਚਾਰੇ ਥਣ ਮੁੱਠੀ ਵਾਲੇ ਵਿੱਥ ਤੇ ਲੱਗੇ ਆ। ਬਾਕੀ ਦੁੱਧ, ਬਾਕੀ ਸੱਜਰ ਨੇ ਦੁੱਧ ਪੁੱਛਿਆ ਕਿੰਨਾ ਦਿੱਤਾ ਨੇ?
11 ਲੀਟਰ ਕਹਿੰਦੇ ਆ ਵੀਰ ਜੀ ਹੈ। 11 ਲੀਟਰ ਦੁੱਧ ਤਾਜੀ ਨੇ ਦਿੱਤਾ। ਬਾਕੀ ਬੇਟੇ ਲਈ ਘਰੋਂ ਆਈ ਆ ਵੀਰ ਕਹਿੰਦਾ। ਬਾਕੀ ਵੀਰ ਦੁੱਧ ਤਾਂ ਸੇਵਾ ਦਾ ਹੁੰਦਾ, ਜਿੰਨਾ ਪਾ ਲਾਂਗੇ ਓਨਾ ਕੱਢ ਲਾਂਗੇ। ਇੱਕ ਵਾਰੀ ਸਾਹਮਣੇ ਇੱਥੇ ਆ ਕੇ ਦੁਬਾਰਾ ਐਡਰੈਸ ਦੱਸ ਦਿਓ।
ਕੁਲਵੰਤ ਸਿੰਘ, ਜਗਰਾਜ ਸਿੰਘ, ਪਿੰਡ ਭਾਈ ਰੂਪਾ, ਗਿੱਲਾਂ ਦਾ ਗਵਾੜ ਆ।
ਉੱਚੀ ਬੋਲੋ ਮਾੜਾ ਜਿਹਾ।
ਜਗਰਾਜ ਸਿੰਘ, ਗਿੱਲਾਂ ਦਾ ਗਵਾੜ।
ਤੇ ਪਿੰਡ?
ਜ਼ਿਲ੍ਹਾ ਬਠਿੰਡਾ, ਪਿੰਡ ਭਾਈ ਰੂਪਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ।
ਤਹਿਸੀਲ?
ਤਹਿਸੀਲ ਫੂਲ।
Mobile number?
9878642911।
ਗਿੱਲਾਂ ਦੇ ਗਵਾੜ ਚ ਆਪਣਾ ਇੱਥੇ ਕੋਈ ਆਪਣਾ ਐਡਰੈਸ ਘਰੇ ਪਹੁੰਚਣ ਵਾਸਤੇ?
ਛੱਪੜ ਆ ਗਏ ਧਰਮਸ਼ਾਲਾ ਕੋਲੇ।
ਧਰਮਸ਼ਾਲਾ?
ਹਾਂਜੀ।
ਹਾਂ, ਨੇੜੇ ਧਰਮਸ਼ਾਲਾ ਜੀ। ਗਿੱਲਾਂ ਦੇ ਗਵਾੜ ਚ ਜਦੋਂ ਆਪਾਂ ਵੜਦੇ ਆ ਨਾ ਵੜਨ ਸਾਰ ਛੱਪੜ ਆ ਕੇ ਦੂਜਾ ਤੀਜਾ ਘਰ ਹੀ ਆ ਵੀਰਾਂ ਦਾ। ਬਾਕੀ ਮੋਬਾਈਲ ਤੇ ਲੋਕੇਸ਼ਨ ਦਾ ਪਤਾ ਕਰ ਲਈਦਾ। ਵੀਰ ਦਾ ਮੋਬਾਈਲ ਸਕਰੀਨ ਦੇ ਹੇਠਾਂ ਲਾਵਾਂਗੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਸੌਦਾ ਵੀ ਕਰ ਸਕਦੇ ਹੋ ਜੇ ਕਰਨਾ, ਨਹੀਂ ਤਾਂ ਕੋਲ ਆ ਕੇ ਦੇਖ ਕੇ। ਵੀਰ ਕਹਿੰਦੇ ਦੋ ਡੰਗ ਚੋ ਕੇ ਲੈ ਕੇ ਜਾਵੇ, ਬਾਕੀ ਚੈੱਕ ਕਰਾ ਕੇ ਲੈ ਕੇ ਜਾਵੇ। ਓਕੇ ਬਾਈ, ਸਤਿ ਸ਼੍ਰੀ ਅਕਾਲ।